ਕਿਸਾਨ ਵੀਰੋ, ਬਰਸਾਤ ਹੋ ਰਹੀ ਹੈ ਇਸ ਟਾਈਮ ਬਠਿੰਡੇ। ਆਪਾਂ ਉੜਾਂਗ ਸਿਨੇਮੇ ਦੇ ਕੋਲੇ ਅਮਰੀਕ ਸਿੰਘ ਰੋਡ ਤੇ ਖੜ੍ਹੇ ਹਾਂ। ਇੱਥੇ ਵੀਰੋ ਅਚਾਨਕ ਮੌਸਮ ਦੀ ਤਬਦੀਲੀ ਦੇਖਣ ਨੂੰ ਮਿਲੀ ਹੈ। ਬੱਦਲਵਾਈ ਦੇ ਨਾਲ ਮੀਂਹ ਦੀਆਂ ਕਾਰਵਾਈਆਂ ਦੇਖੋ, ਪੈ ਰਹੀ ਹੈ ਜੀ ਬਰਸਾਤ ਨਾਰਮਲ। ਅੱਜ 17 ਮਈ ਜੀ, ਤਕਰੀਬਨ 4 ਵਜੇ ਦਾ ਟਾਈਮ ਹੈ। ਮੋਟੀ ਕਣੀ ਦਾ ਵਧੀਆ ਮੀਂਹ ਆ ਰਿਹਾ ਵੀਰੋ।
ਬਸ ਲੰਘ ਗਈ, ਸਾਰਾ ਅੱਧੀ ਰਾਤ ਗਿਆ।
ਉਹ ਕੀ ਬਣਾਈ ਜਾਂਦਾ ਹੈ?
ਚੱਲੀਏ।
ਹੋਰ।
ਹੈਗਾ ਮੀਂਹ ਹੈਗਾ।
ਸਾਨੂੰ ਆਪਦੇ ਆਪਦੇ ਦੇ ਦੇ ਜੀ,
ਕਿੰਨਾ ਦੇ ਹੋ ਗਏ? 600 ਤੁਹਾਡਾ ਕੱਲਿਆਂ ਦਾ ਨਹੀਂ ਹੋਇਆ, ਬਾਕੀਆਂ ਨੂੰ ਵੀ ਦੇ ਦਿਓ। ਇਹ ਸਾਨੂੰ ਇੱਕ ਇੱਕ ਦੇ ਦਿਓ, ਤਿੰਨ। 2000 ਆਪਾਂ ਦਰਸ਼ਨ ਇੱਕ ਇੱਕ ਲੈ ਲਓ ਆਪ।
600 ਤੁਹਾਡੇ ਕੋਲ ਚਲਾ ਗਿਆ। ਠੀਕ ਹੈ। 600 ਲੋਕਾਂ ਨੂੰ ਦੇ ਦੇ, 600 ਦੇ ਦੇ ਆ, ਤੁਹਾਡੇ 800 ਹੋ ਗਏ।
ਇਹ ਭਿੱਜੂ ਨਹੀਂ?
ਕੀ ਭਿੱਜਣਗੇ, ਕੇਰਾਂ ਬਾਅਦ ਚ।
ਫਿਰ ਉਹਨਾਂ ਕੋਲੋਂ ਲਈਏ, ਉਹਨਾਂ ਨੂੰ ਤਿੰਨ, ਉਹਨਾਂ ਨੂੰ ਤਿੰਨ ਦੇ ਦੇ।
ਬਰਸਾਤ ਦੇਖਣ ਨੂੰ ਮਿਲ ਰਹੀ ਹੈ ਜੀ ਬਠਿੰਡਾ 'ਚ ਤਕਰੀਬਨ 4 ਵਜੇ ਅੱਜ 17 ਮਈ ਨੂੰ। ਮੋਟੀ ਕਣੀ ਦਾ ਮੀਂਹ ਅਚਾਨਕ ਆਇਆ ਥੋੜ੍ਹੇ ਸਮੇਂ ਲਈ।